ਹਾਂਜੀ ਬੇਰੁਜ਼ਗਾਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਜਿਹੜਾ ਉਡੀਕ ਸੀ ਇਸ ਗੱਲ ਦੀ ਕਿ ਕੱਲ੍ਹ ਨੂੰ ਆਪਾਂ ਜੋ ਮੁੱਖ ਮੰਤਰੀ ਕੋ ਦੀ ਕੋਠੀ ਦਾ ਸੰਗਰੂਰ ਘਿਰਾਓ ਕਰ ਰਹੇ ਹਾਂ, ਉਹ ਕਰਨਾ ਹੈ ਜਾਂ ਨਹੀਂ ਕਰਨਾ। ਜੋ ਹਾਲਾਤ ਬਣੇ ਆ ਪੰਜਾਬ ਦੇ ਜਾਂ ਅੱਜ ਜਿਹੜਾ ਉੱਥੇ ਧਰਨਾ ਸੀਗਾ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਸੀਗਾ ਭਾਨੇ ਸਿੱਧੂ ਵਾਲੇ ਮਸਲੇ ਤੇ, ਇਸ ਦੇ ਸੰਬੰਧ ਵਿੱਚ ਆਪਾਂ ਕੀ ਕਰੀਏ, ਆਪਾਂ ਇਹਨੂੰ ਪ੍ਰੋਗਰਾਮ ਨੂੰ ਸਟੈਂਡ ਕਰੀਏ ਜਾਂ ਕੈਂਸਲ ਕਰੀਏ। ਆਪਾਂ ਸਾਰਿਆਂ ਦੀ ਇਸ ਗੱਲ ਤੇ ਸਹਿਮਤੀ ਸੀ ਮੋਰਚੇ ਦੀ ਕਿ ਆਪਾਂ ਕੱਲ੍ਹ ਦਾ ਐਕਸ਼ਨ ਕਰਾਂਗੇ, ਪਰੰਤੂ ਬਹੁ ਗਿਣਤੀ ਬੇਰੁਜ਼ਗਾਰ ਸਾਥੀਆਂ ਦਾ, ਕੁਝ ਆਗੂਆਂ ਦਾ ਇਹ ਵਿਚਾਰ ਸੀ ਕਿ ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਇਸ ਕਸਮਕਸ ਦੇ ਦੌਰਾਨ ਹੀ ਆਪਣਾ ਪ੍ਰੋਗਰਾਮ ਬਿਲਕੁਲ ਸਟੈਂਡ ਕਰਦਾ ਹੈ ਅਜੇ ਤੱਕ ਵੀ। ਪਰ ਦੂਜੇ ਪਾਸੇ ਸੰਗਰੂਰ ਪ੍ਰਸ਼ਾਸਨ ਵੱਲੋਂ ਰਾਬਤਾ ਕੀਤਾ ਗਿਆ, ਜਿਹਦੇ ਵਿੱਚੋਂ ਉਹਨਾਂ ਨੇ ਸਿੱਖਿਆ ਮੰਤਰੀ ਦੇ ਨਾਲ ਮੀਟਿੰਗ ਕਰਾਉਣ ਦਾ ਭਰੋਸਾ ਦਿੱਤਾ ਹੈ ਅੱਠ ਤਰੀਕ ਤੱਕ ਤੇ ਹੈਲਥ ਦੇ ਨਾਲ ਮੀਟਿੰਗ ਕਰਾਉਣ ਦਾ ਭਰੋਸਾ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖਿਆ ਮੰਤਰੀ ਪੰਜਾਬ ਤੇ ਹੈਲਥ ਦੇ ਨਾਲ ਮੀਟਿੰਗ ਕਰਾਉਣ ਦਾ ਜਿਹੜਾ ਭਰੋਸਾ ਦਿੱਤਾ ਹੈ, ਇਸ ਤੇ ਮੋਰਚੇ ਵੱਲੋਂ ਲੰਮੀ ਚੌੜੀ ਵਿਚਾਰ ਚਰਚਾ ਕੀਤੀ ਗਈ ਹੈ, ਜਿਹਦੇ ਵਿੱਚ ਤੈਅ ਕੀਤਾ ਗਿਆ ਕਿ ਇੱਕ ਵਾਰ ਆਪਾਂ ਨੂੰ ਇਹ ਮੀਟਿੰਗ ਵੇਖਣੀ ਚਾਹੀਦੀ ਹੈ ਤੇ ਜੇਕਰ ਅੱਠ ਤਰੀਕ ਦੀ ਮੀਟਿੰਗ ਨਹੀਂ ਹੁੰਦੀ ਜਾਂ ਬੇਸਿੱਟਾ ਰਹਿੰਦੀ ਹੈ ਤਾਂ ਗਿਆਰਾਂ ਤਰੀਕ ਦਿਨ ਐਤਵਾਰ ਨੂੰ ਆਪਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਗਿਆਰਾਂ ਤਰੀਕ ਦਿਨ ਐਤਵਾਰ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਹੈਲਥ ਤੇ ਐਜੂਕੇਸ਼ਨ ਦੇ ਨਾਲ ਮੀਟਿੰਗਾਂ ਕੱਲ੍ਹ ਨੂੰ ਆਪਾਂ ਨੂੰ ਜਾਂ ਪਰਸੋਂ ਸੋਮਵਾਰ ਨੂੰ ਵਰਕਿੰਗ ਡੇ 'ਚ ਆਪਾਂ ਨੂੰ ਮੀਟਿੰਗਾਂ ਜਿਹੜਾ ਸੰਗਰੂਰ ਪ੍ਰਸ਼ਾਸਨ ਦੇਊਗਾ। ਇੱਕ ਵਾਰ ਫਿਰ ਆਪਾਂ ਪ੍ਰਸ਼ਾਸਨ ਤੇ ਭਰੋਸਾ ਕੀਤਾ, ਭਾਵੇਂ ਕਿ ਅੱਜ ਹਾਲਾਤ ਪੰਜਾਬ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਕਾਫੀ ਜਿਹੜਾ ਅਣਸੁਖਾਵੇਂ ਸੀ, ਫਿਰ ਵੀ ਆਪਣਾ ਪ੍ਰੋਗਰਾਮ ਸਟੈਂਡ ਕਰਦਾ ਸੀਗਾ, ਜੋ ਕਿ ਸੰਗਰੂਰ ਪ੍ਰਸ਼ਾਸਨ ਵੀ ਇਸ ਗੱਲ ਤੋਂ ਜਿਹੜਾ ਫਿਕਰਮੰਦ ਸੀਗਾ, ਕਿਉਂਕਿ ਆਪਣੇ ਬੇਰੁਜ਼ਗਾਰਾਂ ਦੇ ਵਿੱਚ ਵੀ ਕਾਫੀ ਇਸ ਗੱਲ ਦਾ ਉਤਸ਼ਾਹ ਸੀਗਾ। ਤੇ ਪਰੰਤੂ ਜੋ ਮੀਟਿੰਗ ਦਾ ਸੱਦਾ ਆਇਆ ਹੈਗਾ ਹੁਣੇ ਹੁਣੇ ਕੁਝ ਸਮਾਂ ਪਹਿਲਾਂ, ਇਸ ਨੂੰ ਵੇਖ ਕੇ ਆਪਾਂ ਜਿਹੜਾ ਅੱਜ ਵਾਲਾ ਕੱਲ੍ਹ ਵਾਲਾ ਐਤਵਾਰ ਵਾਲਾ ਚਾਰ ਤਰੀਕ ਵਾਲਾ ਇੱਕ ਵਾਰ ਮੁਲਤਵੀ ਕੀਤਾ ਹੈ। ਗਿਆਰਾਂ ਤਰੀਕ ਨੂੰ ਜਿਹੜਾ ਘਿਰਾਓ ਕੀਤਾ ਜਾਣਾ ਹੈ। ਮੋਰਚੇ ਦੀ ਮੀਟਿੰਗ ਕੱਲ੍ਹ ਜਾਂ ਪਰਸੋਂ ਕਰਕੇ ਉਹਦੇ ਵਿੱਚ ਅਗਲਾ ਫੈਸਲਾ ਜਿਹੜਾ ਗਿਆਰਾਂ ਤੋਂ ਪਹਿਲੇ ਆਪਾਂ ਪੰਜਾਬ ਦੇ ਵਿੱਚ ਕੀ ਕੀ ਐਕਸ਼ਨ ਕਰਨੇ ਨੇ ਤਾਂ ਜੋ ਅੱਠ ਦੀ ਮੀਟਿੰਗ ਜਿਹੜੀ ਸਫਲ ਰਹੇ, ਅੱਠ ਦੀ ਮੀਟਿੰਗ ਦੇ ਵਿੱਚ ਪ੍ਰੋਪਰ ਆਪਣੀ ਮੰਗ ਸੁਣੀ ਜਾਵੇ। ਇਹ ਮੋਰਚੇ ਦੀ ਮੀਟਿੰਗ ਕਰਕੇ ਸੋਮਵਾਰ ਵਾਲੇ ਦਿਨ ਪੰਜ ਤਰੀਕ ਨੂੰ ਮੋਰਚੇ ਦੀ ਮੀਟਿੰਗ ਕਰਕੇ ਤੈਅ ਕੀਤਾ ਜਾਊਗਾ। ਉਮੀਦ ਆ ਤੁਸੀਂ ਸਾਰੇ ਬੇਰੁਜ਼ਗਾਰ ਸਾਥੀ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ ਤੇ ਗਿਆਰਾਂ ਤਰੀਕ ਦੀਆਂ ਤਿਆਰੀਆਂ ਅੱਜ ਤੋਂ ਹੀ ਸ਼ੁਰੂ ਕਰੋਗੇ, ਕਿਉਂਕਿ ਭਾਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਇਕੱਤੀ ਤਰੀਕ ਦੀ ਮੀਟਿੰਗ ਨੂੰ ਵਧੀਆ ਮੀਟਿੰਗ ਮੰਨਿਆ ਸੀ, ਪਰੰਤੂ ਦੁਬਾਰਾ ਅਜੇ ਤੱਕ ਆਪਾਂ ਨੂੰ ਜਿਹੜੀ ਮੀਟਿੰਗ ਹੈ ਕਨਫਰਮ ਨਹੀਂ ਹੋਈ ਸੀ, ਜਿਹੜੀ ਸਬ ਕਮੇਟੀ ਵਾਲੀ ਸੀ। ਹੁਣ ਵੱਖਰੀਆਂ ਵੱਖਰੀਆਂ ਮੀਟਿੰਗਾਂ ਦੋ ਮਿਲ ਰਹੀਆਂ ਨੇ, ਵੇਖਦੇ ਹਾਂ ਮੀਟਿੰਗਾਂ ਹੁੰਦੀਆਂ ਜਾਂ ਨਹੀਂ, ਇਹਦੇ ਵਿੱਚ ਕੀ ਹੱਲ ਹੁੰਦਾ। ਇਸ ਕਰਕੇ ਤੁਹਾਡਾ ਸਾਰੇ ਬੇਰੁਜ਼ਗਾਰ ਸਾਥੀਆਂ ਦਾ ਧੰਨਵਾਦ ਹੈ।
ਮੋਰਚੇ ਵਾਲੇ ਸਾਥੀਆਂ ਦਾ ਧੰਨਵਾਦ ਹੈ, ਭਰਾਤਰੀ ਜਥੇਬੰਦੀਆਂ ਦਾ ਜਿਨ੍ਹਾਂ ਨੂੰ ਸੱਦੇ ਭੇਜੇ ਗਏ ਸੀ ਕੱਲ੍ਹ ਦੇ ਪ੍ਰੋਗਰਾਮ ਵਾਸਤੇ, ਕਿਸਾਨ ਜਥੇਬੰਦੀਆਂ ਨੂੰ, ਹੋਰ ਨੂੰ, ਅਧਿਆਪਕ ਜਥੇਬੰਦੀਆਂ ਨੂੰ, ਪ੍ਰੈਸ ਵਾਲੇ ਸਾਥੀਆਂ ਦਾ ਜਿਨ੍ਹਾਂ ਨੇ ਚਾਰ ਤਰੀਕ ਵਾਸਤੇ ਜਿਹੜਾ ਕਵਰੇਜ ਕੀਤੀ ਹੈ, ਉਹਨਾਂ ਸਾਰਿਆਂ ਦਾ। ਇੱਕ ਵਾਰ ਚਾਰ ਤਰੀਕ ਦਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੁਲਤਵੀ ਕੀਤਾ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।